ਜੀ ਦੋਸਤੋ, ਅੱਜ ਫੇਰ ਇੱਕ ਵੱਡੇ ਕੱਦ ਕਾਠ ਵਾਲੀ, ਸੋਹਣੇ ਹਵਾਨੇ ਵਾਲੀ ਆਪਾਂ ਚੰਗੀ ਮੱਝ ਲੈ ਕੇ ਆਏ ਜੀ। ਖੜੇ ਆ ਪਿੰਡ ਮਹਿਰਾਜ ਸਿਧਾਣਾ ਰੋਡ ਤੇ, ਬਾਈ ਸਤਨਾਮ ਦੇ ਘਰੋਂ ਇੱਕ ਚੰਗੀ ਮੱਝ ਤੁਹਾਨੂੰ ਦਿਖਾਵਾਂਗੇ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕੀ ਬਾਈ ਨੇ ਮੁੱਲ ਕਰਤਾ। ਪਹਿਲਾਂ ਤੁਰਦੀ ਤੁਸੀਂ ਦੇਖੋ, ਬਹੁਤ ਸੋਹਣੀ ਤੇ ਬਹੁਤ ਸੋਹਣਾ ਮਿੱਤਰੋ ਹਵਾਨਾ ਹੈ ਤੇ ਕੱਲਾ ਕੱਲਾ ਥਣ ਹੈ। ਥਣਾਂ ਦਾ ਗੈਪ ਸਾਈਜ਼ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਉਣੇ ਆ। ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ ਫਿਕਸ ਹਵਾਨੇ ਦੀ ਹੈ। ਸੂਣ ਦੇ 2-4 ਦਿਨ ਮੇਰਾ ਅੰਦਾਜ਼ਾ ਵੀ ਬਾਕੀ ਨੇ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆਂ ਵੀ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ ਤੇ ਕੀ ਬਾਈ ਨੇ ਰੇਟ ਕਰਿਆ। ਸਿੰਗ ਗੋਲ ਹੈ, ਸਰੀਰ ਪੱਖੋਂ ਚੰਗੀ ਹੈ, ਸੋਹਣਾ ਕੱਦ ਕਾਠ ਤੇ ਚੰਗੀ ਵੇਲ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਬੰਦ ਜੀ ਬੰਦ। ਤਿਆਰੀ ਫੁੱਲ ਬਟਾ ਫੁੱਲ ਹੈ ਤੇ ਦੁੱਧ ਵੀ ਚੰਗਾ, ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰੀ ਆ ਬਹੁਤ ਚੰਗਾ ਕੱਢੂਗੀ। ਅੱਗੇ ਤੁਹਾਡੀ ਸਾਂਭ ਸੰਭਾਲ ਹੈ, ਅਗਾੜੀ ਪਛਾੜੀ ਮਿੱਤਰੋ ਬਹੁਤ ਚੰਗੀ ਆ। ਹਾਂਜੀ ਬਾਈ ਸਤਨਾਮ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿਹਤਾਂ?
ਠੀਕ ਠਾਕ, ਬਹੁਤ
ਠੀਕ ਹੈ। ਸੂਆ ਮੱਝ ਦਾ?
ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਸੂੰਦੀ ਆ।
ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਇਹਦੇ ਬਾਅਦ 3-4 ਦਿਨ ਹੀ ਰਹਿੰਦੇ ਆ ਜੀ।
3-4
ਇੱਕ ਦੋ ਦਿਨ ਵੱਧ ਘੱਟ ਵੀ ਲੈ ਸਕਦੀ ਹੈ। ਹਾਂਜੀ।
ਠੀਕ ਹੈ।
ਹਾਂਜੀ।
ਤੇ ਕੱਦ ਕਾਠ ਬਹੁਤ ਆ ਹਨਾ?
ਕੱਦ ਕਾਠ ਬਹੁਤ ਆ ਜੀ, ਦੁੱਧ ਵੀ ਬਹੁਤ ਆ ਵੈੜ ਥੱਲੇ ਜੀ, ਠੰਡੀ ਸੀਲ ਫੁੱਲ ਹੈ ਜੀ।
ਠੀਕ ਹੈ।
ਹਾਂਜੀ।
ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਆਪਾਂ 1.45 ਕਰਤਾ ਜੀ।
1.45?
ਹਾਂਜੀ।
ਮਾਣ ਤਾਣ ਤਾਂ ਹੋਊ?
ਮਾਣ ਤਾਣ ਕਰ ਦਿਆਂਗੇ ਜੀ।
ਇੱਕ ਵਾਰੀ ਤੋਰ ਕੇ ਹੋਰ ਦਿਖਾ ਦਿਓ, ਕਿਉਂਕਿ ਫੁੱਲ ਕੱਦ ਕਾਠ ਮਿੱਤਰੋ, ਸੋਹਣਾ ਮੁੱਠੀ ਵਾਲਾ ਥਣ ਹੈ, ਇੱਕੋ ਜਿਹੇ ਥਣ ਹੈ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ, ਕਿਸੇ ਪਾਸੋਂ ਮਿੱਤਰੋ ਹੱਥ ਨਹੀਂ ਧਰਾਉਂਦੀ। ਫੁੱਲ ਵਜਨ ਹੈ, ਫੁੱਲ ਕੱਦ ਕਾਠ ਹੈ ਤੇ ਚੰਗੀ ਮੱਝ ਹੈ। ਦੁੱਧ ਮੇਰਾ ਹਿਸਾਬ ਨਾਲ ਵੀ 13-14 ਘੱਟੋ ਘੱਟ ਕੱਢੂਗੀ, ਫਿਰ ਅੱਗੇ ਤੁਹਾਡੀ ਸਮਝ ਹੈ ਤੇ ਉਸ ਹਿਸਾਬ ਨਾਲ ਮਿੱਤਰੋ ਤੁਸੀਂ ਸੌਦਾ ਕਰਨਾ। ਰੇਟ 1.45?
1.45, ਦੁੱਧ ਵੀ 15 ਲੀਟਰ ਦੀ ਗਾਰੰਟੀ ਹੈ ਜੀ ਆਪਣੀ।
ਚਲੋ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
94649 ਜੀ।
94649।
95813 ਜੀ।
95813।
ਹਾਂਜੀ ਹਾਂਜੀ।
ਸੋ ਫੇਰ ਆਪਾਂ ਤੁਹਾਨੂੰ ਇੱਕ ਵਾਰੀ ਕੈਮਰਾ ਨੇੜੇ ਕਰਕੇ ਫੇਰ ਦਿਖਾਉਣੇ ਆ। ਠੰਡੀ ਸੀਲ ਵੀ ਮਿੱਤਰੋ ਫੁੱਲ ਹੈ, ਬਹੁਤ ਸੋਹਣਾ ਹਵਾਨਾ, ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ, ਸੋਹਣੇ ਸਰੀਰ ਦੀ ਬਣਤਰ ਤੇ ਚੰਗਾ ਵਜਨ ਤੇ ਚੰਗੀ ਸਮੀ ਵੀ ਹੈ। ਬਸ, ਧੰਨਵਾਦ।